ਹਾਂਜੀ ਦੋਸਤੋ, ਆਹ ਵੀਡੀਓ ਦੇਖ ਕੇ ਤੁਹਾਡੇ ਵੀ ਇਕੱਲੇ ਇਕੱਲੇ ਦੀ ਅੱਖ ਦੇ ਵਿੱਚ ਹੰਝੂ ਆ ਜਾਣਗੇ। ਆਹ ਤੁਸੀਂ ਇੱਕ ਕਤੂਰਾ ਦੇਖ ਸਕਦੇ ਹੋ ਜਿਹੜਾ ਕਿ ਇੱਕ ਮਰਿਆ ਪਿਆ, ਜਦੋਂ ਇਹ ਜਿਉਂਦਾ ਹੋ ਗਿਆ ਦੁਬਾਰਾ ਤਾਂ ਇਹਦੀ ਖੁਸ਼ੀ ਦੇਖ ਕੇ ਤੁਹਾਡੇ ਵੀ ਅੱਖਾਂ ਦੇ ਵਿੱਚੋਂ ਹੰਝੂ ਆ ਜਾਣਗੇ। ਤੁਸੀਂ ਦੇਖ ਸਕਦੇ ਇੱਕ ਕੁੜੀ ਵੱਲੋਂ ਇਹ ਕਤੂਰੇ ਨੂੰ ਦੇਖਿਆ ਜਾਂਦਾ ਰੇਲ ਦੀ ਪਟੜੀ ਦੇ ਕੋਲ ਪਿਆ, ਭੁੱਖ ਦੇ ਕਾਰਨ ਹੋਵੇ ਜਾਂ ਫਿਰ ਠੰਡ ਦੇ ਕਾਰਨ ਇਹ ਆਹ ਹਾਲਾਤਾਂ ਦੇ ਵਿੱਚ ਪਹੁੰਚਿਆ ਪਿਆ, ਬਿਲਕੁਲ ਮਰਿਆਂ ਦੇ ਬਰਾਬਰ ਪਿਆ। ਇਹਨੂੰ ਕਤੂਰੇ ਨੂੰ ਕੱਪੜੇ ਦੇ ਵਿੱਚ ਲਪੇਟ ਕੇ ਇਹ ਕੁੜੀ ਲੈ ਜਾਂਦੀ ਆ ਤੇ ਉਸ ਤੋਂ ਬਾਅਦ ਇਹ 'ਤੇ ਵਾਰੀ-ਵਾਰੀ ਕੋਸ਼ਿਸ਼ ਕੀਤੀ ਜਾਊ ਕਿ ਇਹਨੂੰ ਬਚਾਉਣ ਦੀ, ਇਹ ਕੁੱਤਾ ਕਤੂਰਾ ਜਿਹੜਾ ਇਹ ਹੋਸ਼ ਦੇ ਵਿੱਚ ਆ ਕੇ ਤੇ ਸਹੀ ਹੋ ਸਕੇ। ਤੁਸੀਂ ਦੇਖੀ ਜਾਓ ਇਹ ਕੁੜੀ ਕਿਵੇਂ ਕਿਵੇਂ ਕੋਸ਼ਿਸ਼ਾਂ ਕਰਦੀ ਆ ਬਚਾਉਣ ਦੀਆਂ। ਜੇਕਰ ਤੁਹਾਡੇ ਵੀ ਕਿਤੇ ਲਵੇ ਲਾਉਣੇ ਐਵੇਂ ਦਾ ਹੋ ਜਾਂਦਾ ਤਾਂ ਤੁਸੀਂ ਵੀ ਇਹ ਟਰਾਈ ਕਰ ਸਕਦੇ ਹੋ, ਕਿਸੇ ਜਾਨਵਰ ਦੀ, ਕਿਸੇ ਪੰਛੀ ਦੀ ਜਾਨ ਬਚਾ ਸਕਦੇ ਹੋ। ਸਹੀ ਇਨਸਾਨੀਅਤ ਇਹੀ ਹੁੰਦੀ ਆ, ਜੇਕਰ ਕਿਸੇ ਬੇਜ਼ਬਾਨ ਦੀ ਜਾਨ ਬਚਾਈ ਜਾ ਸਕੇ ਜਾਂ ਫਿਰ ਉਹ ਜੇ ਭੁੱਖਾ ਹੋਵੇ ਤਾਂ ਉਹਨੂੰ ਰਜਾਇਆ ਜਾ ਸਕੇ। ਆਹ ਤੁਸੀਂ ਦੇਖ ਸਕਦੇ ਹੋ ਇਹ ਕੁੜੀ ਆ ਜਿਹੜੀ ਵਾਰੀ-ਵਾਰੀ ਕੋਸ਼ਿਸ਼ ਕਰੂਗੀ ਤੇ ਹੁਣ ਢੱਕਣ ਨਾਲ ਇਹਦੇ ਮੂੰਹ ਵਿੱਚ ਪਾਣੀ ਪਾਉਣ ਦੀ ਕੋਸ਼ਿਸ਼ ਕਰੂਗੀ ਵੀ ਇਹਨੂੰ ਹੋ ਸਕੇ, ਇਹਨੂੰ ਹੋਸ਼ ਆ ਜਾਵੇ। ਤੁਸੀਂ ਦੇਖ ਸਕਦੇ ਹੋ ਕਿਹੜੇ ਹਾਲਾਤਾਂ ਦੇ ਵਿੱਚ ਆ, ਇਹਦੀਆਂ ਅੱਖਾਂ ਵੀ ਚੜ੍ਹੀਆਂ ਪਈਆਂ ਨੇ ਤੇ ਜੀਭ ਵੀ ਬਾਹਰ ਨਿਕਲੀ ਪਈ ਆ, ਬਿਲਕੁਲ ਇਹ ਮਰਿਆਂ ਦੇ ਬਰਾਬਰ ਆ ਇਸ ਟਾਈਮ, ਇਹਨੂੰ ਕੋਈ ਹੋਸ਼ ਨਹੀਂ ਹੈਗੀ। ਪਰ ਇਹ ਕੁੜੀ ਇਹਨੂੰ ਹਰੇਕ ਤਰੀਕੇ ਨਾਲ ਬਚਾਉਣ ਦੀ ਕੋਸ਼ਿਸ਼ ਕਰੂਗੀ ਤੇ ਜਦੋਂ ਇਹ ਬਚ ਜੂ ਉਦੋਂ ਬਾਅਦ ਦੇਖਿਓ ਤੁਸੀਂ ਕਤੂਰਾ ਕਿੰਨਾ ਜ਼ਿਆਦਾ ਖੁਸ਼ ਹੋਊਗਾ, ਜਿਵੇਂ ਇਹਨੂੰ ਦੁਬਾਰਾ ਜ਼ਿੰਦਗੀ ਮਿਲ ਗਈ ਹੋਵੇ। ਦੇਖੀ ਜਾਵੇ ਬਿਨਾਂ ਕਿਸੇ ਸੂਕ ਤੋਂ ਨਾ ਇਹ ਕੁੜੀ ਕਿੰਨਾ ਕੁਛ ਕਰ ਰਹੀ ਆ। ਆਪਣੇ ਲੋਕ ਹੁੰਦੇ ਨੇ ਜ਼ਿਆਦਾਤਰ ਕੀ ਕਰਦੇ ਨੇ, ਉਹ ਬਹੁਤ ਜ਼ਿਆਦਾ ਇਹ ਹੁੰਦਾ ਵੀ ਯਾਰ ਸੁੰਨਾ ਕਤੂਰਾ ਜਾਂ ਫਿਰ ਕੁੱਤੇ ਨੇ ਉਹਨਾਂ ਤੋਂ ਸੂਕ ਵੀ ਮੰਨਦੇ ਨੇ ਤੇ ਇਹ ਵੀ ਆਪਣੇ ਇਹ ਵੀ ਮੰਨਦੇ ਨੇ ਵੀ ਸਾਡੀ ਟੌਰ ਦੇ ਵਿੱਚ ਫਰਕ ਜਾਊ ਪੈ ਜਾਊਗਾ ਜੇ ਅਸੀਂ ਕਿਸੇ ਦੀ ਸਾਂਭ ਸੰਭਾਲ ਕਰੀ, ਸਾਡੇ ਕੱਪੜੇ ਖਰਾਬ ਹੋ ਜਾਣਗੇ। ਪਰ ਸਹੀ ਇਨਸਾਨੀਅਤ ਦੇਖੋ ਇਹ ਇਹ ਕੁੜੀ ਵੱਲੋਂ ਕਿਵੇਂ ਹੈ ਨਾ ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਕਿਉਂਕਿ ਇਹ ਉਹ ਇਹ ਉਹ ਪੁੰਨ ਆ ਜਿਹੜਾ ਕਰਕੇ ਬੰਦਾ ਅਗਲੀਆਂ ਦਰਗਾਹਾਂ ਤੱਕ ਵੀ ਇਹਦਾ ਫਾਇਦਾ ਲੈ ਸਕਦਾ, ਫਲ ਲੈ ਸਕਦਾ। ਜੇ ਇੱਕ ਉਹ ਹੁੰਦੇ ਨੇ ਦਿਖਾਵੇ ਲਈ ਪੁੰਨ ਕੀਤੇ ਜਾਂਦੇ ਨੇ, ਧੱਕੇ ਨਾਲ ਰੱਜਿਆਂ ਨੂੰ ਰਜਾਇਆ ਜਾਂਦਾ ਫੜ ਫੜ ਕੇ। ਤੇ ਆਹ ਦੇਖ ਸਕਦੇ ਹੋ ਤੁਸੀਂ ਇੱਕ ਕੁੜੀ ਵੱਲੋਂ ਕਿਵੇਂ ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਿੰਜ ਨਾਲ ਭਰ ਕੇ ਇਹਦੇ ਮੂੰਹ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਇਆ ਜਾ ਰਿਹਾ ਵੀ ਹੋ ਸਕੇ ਇਹਨੂੰ ਹੋਸ਼ ਆ ਜੇ। ਪਰ ਕੁੱਤੇ ਦੀਆਂ ਤੁਸੀਂ ਕਤੂਰੇ ਦੀਆਂ ਅੱਖਾਂ ਦੇਖ ਸਕਦੇ ਹੋ ਕਿਵੇਂ ਹੈ ਨਾ ਬਾਹਰ ਨਿਕਲੀਆਂ ਪਈਆਂ ਨੇ ਜਮਾਂ, ਇਹਨੂੰ ਕੋਈ ਹੋਸ਼ ਨਹੀਂ ਹੈਗੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਜਿਹੜੇ ਲੋਕ ਉਹ ਨੇ ਜਿਹੜੇ ਕਦੇ ਵੀ ਕਿਸੇ ਦੀ ਮਦਦ ਨਹੀਂ ਕਰਦੇ ਕਿਸੇ ਜਾਨਵਰ ਦੀ ਜਾਂ ਫਿਰ ਡੰਡੇ ਸੋਟਿਆਂ ਨਾਲ ਕੁੱਟਦੇ ਨੇ, ਤੇ ਉਹਨਾਂ ਤੱਕ ਜ਼ਰੂਰ ਪਹੁੰਚ ਸਕੇ ਵੀ ਹੈ ਨਾ ਐਵੇਂ ਵੀ ਲੋਕ ਨੇ ਜਿਹੜੇ ਇਹਨਾਂ ਲਈ ਆਪਣਾ ਸਾਰਾ ਕੁਛ ਦਾਅ 'ਤੇ ਲਾਉਣ ਵਾਲਾ ਕਰ ਦਿੰਦੇ ਨੇ, ਇਹਨਾਂ ਨੂੰ ਬਚਾਉਣ ਦੇ ਲਈ ਬਹੁਤ ਕੁਛ ਕਰਦੇ ਨੇ। ਤੇ ਦੇਖੀ ਜਾਓ ਤੁਸੀਂ ਇਹ ਕਿਵੇਂ ਇਹਨੂੰ ਬਚਾਊਗੀ ਤੇ ਕੀ ਕੀ ਕੋਸ਼ਿਸ਼ਾਂ ਕਰੂਗੀ, ਇਹਨੂੰ ਹਰੇਕ ਤਰ੍ਹਾਂ ਬਚਾਉਣ ਲਈ ਕਿੰਨਾ ਕੁਛ ਕੀਤਾ ਜਾਂਦਾ। ਜੇ ਚਾਹੇ ਇਨਸਾਨ ਕੁਛ ਵੀ ਕਰ ਸਕਦਾ, ਕਿਸੇ ਵੀ ਦੀ ਮਦਦ ਕਰ ਸਕਦੇ ਹਾਂ ਆਪਾਂ, ਜੇ ਚਾਹੇ ਤਾਂ ਹਰੇਕ ਕੁਛ ਹੋ ਸਕਦਾ। ਪਰ ਜੇ ਚਾਹੁੰਦੀ ਹੈ ਕੁੜੀ ਵੀ ਇੱਥੋਂ ਜਾ ਸਕਦੀ ਤੀ ਤੇ ਇੱਕ ਇਹ ਹੁਣ ਕੁੜੀ ਵੱਲੋਂ ਨਾ ਇੱਕ ਰੁਮਾਲ ਦੇ ਵਿੱਚ ਪਾਣੀ ਨਾਲ ਭਿਉਂਤਾ ਗਿਆ ਤੇ ਇਹਦੇ ਲੱਗਦਾ ਸਾਰੇ ਦੇ ਉੱਪਰ ਪਾਣੀ ਨਾਲ ਇਹ ਗਿੱਲੀ ਰੁਮਾਲ ਫੇਰੀ ਜਾਊ ਤਾਂ ਜੋ ਕਿ ਇਹਨੂੰ ਛੇਤੀ ਹੋਸ਼ ਆ ਸਕੇ, ਕਿਉਂਕਿ ਹੋਊਗਾ ਠੰਡ ਦਾ ਕਾਰਨ ਹੋ ਸਕੇ ਇਹਨੂੰ ਬੁਖਾਰ ਹੋਇਆ ਹੋਵੇ ਕਤੂਰੇ ਨੂੰ, ਜਿਹੜਾ ਇਹ ਹਾਲਾਤਾਂ ਦੇ ਵਿੱਚ ਪਹੁੰਚ ਗਿਆ, ਜਾਂ ਫਿਰ ਕਈ ਵਾਰ ਇਹ ਹੁੰਦਾ ਭੁੱਖ ਦੇ ਕਾਰਨ ਵੀ ਐਵੇਂ ਦੇ ਹਾਲਾਤਾਂ ਦੇ ਵਿੱਚ ਪਹੁੰਚ ਜਾਂਦੇ ਨੇ। ਇੱਕ ਮੈਂ ਬਿਲਕੁਲ ਸੱਚੀ ਘਟਨਾ ਜਿਹੜੀ ਕਿ ਆਪਣੇ ਮੇਰੇ ਅੱਖਾਂ ਦੇ ਸਾਰਾ ਕੁਝ ਸਾਹਮਣੇ ਹੋਇਆ, ਮੈਂ ਤੁਹਾਡੇ ਸਾਹਮਣੇ ਉਹ ਵੀ ਲੈ ਕੇ ਆਊਂ, ਕਿਵੇਂ ਲੋਕ ਬੇਜ਼ੁਬਾਨਾਂ ਨਾਲ ਕਿਵੇਂ ਪਾਪ ਕਰਦੇ ਨੇ, ਕਿਵੇਂ ਤੁਸੀਂ ਦੇਖੋ ਪਾਪੀ ਲੋਕ ਕਿਸ ਹੱਦ ਤੱਕ ਜਾਂਦੇ ਨੇ। ਬਹੁਤ ਜਲਦ ਤੁਹਾਡੇ ਕੋਲ ਉਹ ਵੀ ਵੀਡੀਓ ਆ ਜਾਊ, ਪਰ ਤੁਸੀਂ ਆਹ ਵੀਡੀਓ ਦੇਖੋ ਕਿਵੇਂ ਇਹ ਕੁੜੀ ਇਹਨੂੰ ਵਾਰੀ-ਵਾਰੀ ਬਚਾਉਣ ਦੀ ਕੋਸ਼ਿਸ਼ ਕਰਦੀ ਆ, ਅਤੇ ਜਦੋਂ ਇਹ ਬਚ ਗਿਆ ਤਾਂ ਤੁਸੀਂ ਦੇਖੀ ਜਾਇਓ ਕਿੰਨਾ ਖੁਸ਼ ਹੋਊਗਾ ਇਹ। ਦੇਖੀ ਜਾਇਓ, ਛੋਟਾ ਜਿਹਾ ਕਤੂਰਾ ਹੈ ਨਾ, ਇਹ ਮਰ ਵੀ ਸਕਦਾ ਸੀ ਜੇ ਇਹ ਨਾ ਕੁੜੀ ਇਹਦੇ ਕੋਲ ਪਹੁੰਚਦੀ ਜਾਂ ਫਿਰ ਇਹਦਾ ਜਿਹੜਾ ਇਹਦੀ ਮਦਦ ਨਾ ਕਰਦੀ ਤਾਂ ਇਹਨੇ ਮਰ ਵੀ ਜਾਣਾ ਸੀ। ਅਤੇ ਹੁਣ ਦੇਖੀ ਜਾਇਓ ਇਹ ਹੋਸ਼ ਦੇ ਵਿੱਚ ਆ ਗਿਆ। ਹੋਸ਼ ਦੇ ਵਿੱਚ ਆਉਣ ਤੋਂ ਬਾਅਦ ਇਹ ਕੰਬਣ ਲੱਗ ਗਿਆ, ਕਿਉਂਕਿ ਇੱਕ ਵਾਰ ਜਦੋਂ ਮਰਨ ਕਿਨਾਰੇ ਵਗ ਜਾਂਦਾ ਤਾਂ ਦੁਬਾਰਾ ਹੋਸ਼ ਦੇ ਵਿੱਚ ਆਉਂਦਾ ਤਾਂ ਸਾਰਾ ਸਰੀਰ ਹੀ ਕੰਬਣ ਲੱਗ ਜਾਂਦਾ। ਅਤੇ ਆਹ ਦੇਖ ਸਕਦੇ ਹੋ ਇਹਦਾ ਸਾਰਾ ਸਰੀਰ ਹੀ ਕਤੂਰੇ ਦਾ ਕੰਬਣ ਲੱਗ ਗਿਆ, ਕਿਉਂਕਿ ਦੁਬਾਰਾ ਇਹਦੇ ਵਿੱਚ ਫਿਰ ਜਾਨ ਆ ਗਈ ਆ। ਅਤੇ ਹੁਣ ਤੁਸੀਂ ਦੇਖੀ ਜਾਇਓ ਜਦੋਂ ਇਹ ਪੂਰਾ ਆਪਣੇ ਪੈਰਾਂ 'ਤੇ ਖੜ੍ਹਾ ਹੋ ਗਿਆ ਤਾਂ ਕਿੰਨਾ ਖੁਸ਼ ਹੋਊਗਾ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਅਤੇ ਆਹ ਦੇਖੀ ਜਾਇਓ ਤੁਸੀਂ, ਇਹ ਕਤੂਰਾ ਇਸ ਟਾਈਮ ਸਹੀ ਹੋ ਗਿਆ ਜੀ। ਅਤੇ ਉਸ ਤੋਂ ਬਾਅਦ ਜਦੋਂ ਇਹ ਖੜ੍ਹਾ ਹੋ ਗਿਆ ਨਾ, ਫਿਰ ਦੇਖਿਓ ਕਿੰਨਾ ਜ਼ਿਆਦਾ ਖੁਸ਼ ਹੋਊਗਾ। ਤੇ ਇਹੀ ਹੁੰਦਾ ਵੀ ਆਹ ਦੇਖੋ ਕਤੂਰਾ ਪੂਰਾ ਇਸ ਟਾਈਮ ਤਿਆਰ ਹੋ ਗਿਆ ਅਤੇ ਇਹਦੀ ਜਾਨ ਬਚ ਗਈ ਆ ਅਤੇ ਹੋਸ਼ ਦੇ ਵਿੱਚ ਆ ਗਿਆ। ਤਾਂ ਹੁਣ ਇਹਦੇ ਵੱਲੋਂ ਇੱਕ ਇੱਥੇ ਪਾਣੀ ਪਾ ਕੇ ਪਾਣੀ ਪੀਤਾ ਜਾਊ ਜੀ। ਕਤੂਰਾ ਹੁਣ ਪਾਣੀ ਪੀਊਗਾ। ਦੇਖ ਸਕਦੇ ਹੋ ਹੁਣ ਕਿੰਨਾ ਖੁਸ਼ ਆ, ਖੁਸ਼ ਆ ਦੇਖਿਓ ਇਸ ਟਾਈਮ, ਦੇਖੋ ਕਿੰਨਾ ਖੁਸ਼ ਹੋ ਗਿਆ ਨਾ ਵੀ ਮੇਰੀ ਜਾਨ ਬਚ ਗਈ ਆ। ਅਤੇ ਪਹਿਲਾਂ ਦੇਖੋ ਇਹਦੇ ਕੀ ਹਾਲਾਤ ਸੀ। ਅਤੇ ਬਾਈ ਤੁਸੀਂ ਵੀ ਜ਼ਿਆਦਾ ਤੋਂ ਜ਼ਿਆਦਾ ਮਦਦ ਕਰਿਆ ਕਰੋ ਜੇਕਰ ਤੁਹਾਨੂੰ ਵੀ ਐਵੇਂ ਦਾ ਕੋਈ ਮਿਲਦਾ ਜੀ। ਧੰਨਵਾਦ ਜੀ ਸਾਰਿਆਂ ਦਾ।